ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਉਠਿਓ ਪ੍ਰਾਤ ਚੰਦੂ ਦੁਸ਼ਟ,
ਤਾਂ ਜਦੋਂ ਸਵੇਰ ਹੋਈ ਹੈ, ਚੰਦੂ ਦੁਸ਼ਟ ਉੱਠਿਆ ਹੈ।
ਚਿਤਵਤ ਚਿਤ ਗੁਰ ਬਾਤ।
ਤਾਂ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਬਾਰੇ ਸੋਚ ਰਿਹਾ ਹੈ।
ਆਜ ਮਨਾਵੋ ਜਿਮ ਚਾਹੋ,
ਚਾਹੁੰਦਾ ਹੈ ਵੀ ਅੱਜ ਜਿਵੇਂ ਚਾਹਾਂਗਾ ਉਦਾਂ ਮਨਾ ਲਵਾਂਗਾ।
ਨਾਹਿ ਤਾ ਕਰਹੁ ਘਾਤ।
ਜੇ ਅੱਜ ਵੀ ਨਾ ਮੰਨੇ ਤਾਂ ਅੱਜ ਉਹਨਾਂ ਨੂੰ ਮਾਰ ਦਿਆਂਗਾ।
ਅਤਿ ਪ੍ਰਿਯ ਧਰਮ ਹਿਰਦੇ ਜਿਸ ਤੇਰੇ,
ਤਾਂ ਸਭ ਤੋਂ ਪਿਆਰਾ ਜੇ ਕੁਝ ਉਹਨਾਂ ਨੂੰ ਹੈ ਤਾਂ ਉਹ ਹੈ ਧਰਮ।
ਤਿਸ ਕੋ ਬਨਹਿਤ ਤਰਾਸ ਘਨੇਰੇ।
ਤਾਂ ਧਰਮ ਨਾਸ਼ ਕਰਨ ਦਾ ਵੱਡਾ ਡਰ ਉਹਨਾਂ ਨੂੰ ਦੇਣਾ ਕਰਾਂਗਾ।
ਕਰੋ ਆਜ ਬਿਧ ਸੁਤਾ ਸਗਾਈ,
ਤਾਂ ਮਨ ਵਿੱਚ ਸੋਚ ਲਿਆ ਵੀ ਅੱਜ ਆਪਣੀ ਧੀ ਦਾ ਰਿਸ਼ਤਾ ਕਰ ਹੀ ਦੇਵਾਂਗਾ।
ਕੈ ਗੋ ਚਰਮ ਦੇਉ ਮੜਵਾਈ।
ਤੇ ਜੇ ਨਾਤਾ ਨਾ ਮੰਨੇ ਤਾਂ ਫਿਰ ਗਊ ਦੇ ਚੰਮ ਵਿੱਚ ਉਹਨਾਂ ਨੂੰ ਮੜ੍ਹ ਦੇਵਾਂਗਾ।
ਏਮ ਚਿਤਵਤ ਪਹੁੰਚਿਓ ਤਿਹ ਆਈ,
ਇਉਂ ਮਹਾਰਾਜ ਜੀ ਬਾਰੇ ਸੋਚਦਾ ਸੋਚਦਾ ਆਇਆ ਹੈ।
ਬੈਠਿਓ ਦੁਸ਼ਟ ਕ੍ਰੋਧ ਉਪਜਾਈ।
ਤਾਂ ਦੁਸ਼ਟ ਬੈਠਾ ਹੈ ਬੜੇ ਗੁੱਸੇ ਦੇ ਵਿੱਚ।
ਨਿਕਟ ਗੁਰੂ ਕੇ ਬਾਤ ਬਖਾਨਾ,
ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਤਾਂ ਹੀ ਕਹਿਣ ਲੱਗਾ ਹੈ।
ਅਬ ਲੋ ਨਾਤਾ ਲੇਹੋ ਮਨ ਮਾਨਾ।
ਤਾਂ ਕਹਿਣ ਲੱਗਾ, ਰਿਸ਼ਤਾ ਲੈਣਾ ਮਨ ਵਿੱਚ ਮੰਨ ਲੈਣਾ ਕਰੋ।
ਸਕਲ ਮੁਲਖ ਮਾਲਕ ਅਬ ਸ਼ਾਹੂ,
ਤਾਂ ਜਹਾਂਗੀਰ ਬਾਦਸ਼ਾਹ ਸਾਰੇ ਮੁਲਕ ਦਾ ਰਾਜਾ ਹੈ।
ਤਿਸ ਦੀਵਾਨ ਮੈਂ ਬੈਠਤ ਪਾਹੂ।
ਤਾਂ ਮੈਂ ਉਹਦਾ ਦੀਵਾਨ ਹਾਂ ਤੇ ਉਹਦੇ ਪਾਸ ਬਹਿੰਦਾ ਹਾਂ।
ਜਹ ਲਗ ਰਾਜ ਤੁਰਕ ਕੋ ਪਤ ਕਰ ਗੇਰਾ,
ਤਾਂ ਜਿੱਥੇ ਤੱਕ ਜਹਾਂਗੀਰ ਬਾਦਸ਼ਾਹ ਦਾ ਰਾਜ ਭਾਗ ਹੈ,
ਤਹ ਲਗ ਹੁਕਮ ਚਲਤ ਹੈ ਮੇਰਾ।
ਤਾਂ ਉੱਥੇ ਤੱਕ ਮੇਰਾ ਵੀ ਹੁਕਮ ਚੱਲਦਾ ਹੈ।
ਤਰਾਸ ਨ ਤਨਕ ਸੋ ਮਨ ਮਹਿ ਜਾਣਾ,
ਤਾਂ ਤੁਸੀਂ ਰੱਤੀ ਕੁ ਭਰ ਵੀ ਮੇਰਾ ਮਨ ਵਿੱਚ ਡਰ ਮੰਨਿਆ ਨਹੀਂ ਹੈ।
ਕਰਿਓ ਨਾਦਰ ਰੰਕ ਸਮਾਨਾ।
ਜਿਵੇਂ ਅਮੀਰ ਗਰੀਬਾਂ ਦਾ ਨਿਰਾਦਰ ਕਰਦਾ, ਇਉਂ ਮੇਰਾ ਨਿਰਾਦਰ ਕੀਤਾ ਹੈ।
ਸੋ ਫਲ ਅਬ ਲੇਵਹੁ ਦੁਖ ਘਨੇ,
ਤਾਂ ਉਸ ਦਾ ਹੀ ਫਲ ਹੁਣ ਤੁਸੀਂ ਇਹ ਭਾਰੀ ਦੁੱਖ ਸਹਾਰਨ ਕਰ ਰਹੇ ਹੋ।
ਬਿਨਾ ਧਰਮ ਕਰ ਅਬ ਦਿਓ ਹਨੇ।
ਤਾਂ ਤੁਹਾਡਾ ਧਰਮ ਨਾਸ਼ ਕਰਾਂਗਾ, ਧਰਮ ਤੋਂ ਰਹਿਤ ਕਰਕੇ ਤੁਹਾਨੂੰ ਮਾਰਾਂਗਾ।
ਧੇਨ ਚਰਮ ਕੋ ਲੈ ਕਰ ਗੀਲਾ,
ਤਾਂ ਗਾਂ ਦਾ ਗਿੱਲਾ ਚੰਮ ਲੈ ਕਰਕੇ
ਲਪਟਾਵਹਿ ਜੇਤਕ ਤਵ ਡੀਲਾ।
ਤਾਂ ਉਹਦੇ ਵਿੱਚ ਤੁਹਾਡੇ ਸਰੀਰ ਨੂੰ ਮੜ੍ਹ ਦੇਵਾਂਗਾ।
ਪੁਨ ਤਾਪਤ ਮਹਿ ਦਿਓ ਬਿਠਾਏ,
ਤਾਂ ਇਉਂ ਗਿੱਲੇ ਚੰਮ ਦੇ ਵਿੱਚ ਤੁਹਾਡੇ ਸਰੀਰ ਨੂੰ ਮੜ੍ਹ ਕੇ ਤੇ ਧੁੱਪੇ ਬਿਠਾ ਦੇਣਾ ਕਰਾਂਗਾ।
ਸੁਕਹਿ ਪ੍ਰਾਨ ਤੋਹੇ ਬਿਸਨਾਏ।
ਤਾਂ ਚੰਮ ਦੇ ਸੁੱਕਣ ਦੇ ਨਾਲ ਤੁਹਾਡਾ ਸਰੀਰ ਦੁੱਖ ਪਾ ਕੇ ਫਿਰ ਛੁੱਟ ਜਾਏਗਾ।
ਪੁਨਹ ਪਠੋ ਮੈਂ ਆਪਨ ਸਿਪਾਹੀ,
ਤਾਂ ਤੁਹਾਨੂੰ ਮਾਰਨ ਤੋਂ ਬਾਅਦ ਫਿਰ ਆਪਣੇ ਸੈਨਿਕ ਸਿਪਾਹੀ ਭੇਜਾਂਗਾ।
ਘਰ ਕੋ ਲੂਟ ਲੇਹ ਧਨ ਪਾਹੀ।
ਉਹ ਤੁਹਾਡੇ ਘਰ ਨੂੰ ਲੁੱਟ ਕੇ ਸਾਰਾ ਧਨ ਫਿਰ ਲੁੱਟਣਗੇ।
ਜਹ ਲੈ ਹੈ ਅਬ ਬੰਧਨ ਤੇਰਾ,
ਤਾਂ ਫਿਰ ਤੁਹਾਡਾ ਘਰ ਘਰ ਲੁੱਟ ਕੇ ਜ਼ਬਤ ਕਰਕੇ ਤੁਹਾਡੇ ਪੁੱਤਰ ਨੂੰ ਗ੍ਰਿਫਤਾਰ ਕਰ ਲੈਣਗੇ।
ਰੀਤ ਤੇ ਕਸ਼ਟ ਬਡੇਰਾ।
ਤਾਂ ਜਿਵੇਂ ਤੁਹਾਨੂੰ ਬਹੁਤ ਦੁੱਖ ਦਿੱਤੇ ਆ, ਏਦਾਂ ਹੀ ਤੁਹਾਡੇ ਪੁੱਤਰ ਨੂੰ ਦੁੱਖ ਦੇਵਾਂਗਾ।
ਕਰੋ ਘਾਤ ਨਹਿ ਜੀਵਤ ਛੋੜੈ।
ਤਾਂ ਤੁਹਾਡੇ ਪੁੱਤਰ ਨੂੰ ਵੀ ਮਾਰ ਦਿਆਂਗਾ, ਉਹਨੂੰ ਵੀ ਛੱਡਾਂਗਾ ਨਹੀਂ।
ਬਿਨਾ ਬੰਸ ਕਰਹੁ ਦੁਖ ਘੋਰੈ।
ਤਾਂ ਵੰਸ਼ ਤੋਂ ਰਹਿਤ ਕਰਕੇ ਬਹੁਤ ਦੁੱਖ ਦੇਵਾਂਗਾ।
ਨਾਹਿਤ ਨਾਤਾ ਮਾਨੋ ਆਜ।
ਨਹੀਂ ਤਾਂ ਅੱਜ ਰਿਸ਼ਤਾ ਲੈਣਾ ਪ੍ਰਵਾਨ ਕਰ ਲਓ।
ਬਚੈ ਪ੍ਰਾਣ ਸਭ ਸੁਧਰਹਿ ਕਾਜ।
ਪ੍ਰਾਣ ਬਚ ਜਾਣਗੇ, ਕਾਰਜ ਸੁਧਰ ਜਾਣਗੇ।
ਸੁਲਹੀ ਸੁਲੱਭੀ ਪ੍ਰਿਥਿਆ ਮਰਿਓ।
ਤਾਂ ਸੁਲਹੀ ਖਾਨ ਹੈ, ਸੁਲੱਭੀ ਖਾਨ ਹੈ, ਪਿਰਥੀ ਚੰਦ ਹੈ, ਉਹ ਸਾਰੇ ਮਰ ਗਏ ਹਨ।
ਕਰੇ ਜਤਨ ਤੂੰ ਹਾਥ ਨ ਪਰਿਓ।
ਉਹਨਾਂ ਬਹੁਤ ਯਤਨ ਕੀਤੇ ਪਰ ਤੁਸੀਂ ਉਹਨਾਂ ਦੇ ਹੱਥ ਨਹੀਂ ਆਏ।
ਚਹਿਤ ਗਏ ਮਰ ਪੁਜੀ ਨ ਆਸਾ।
ਤਾਂ ਉਹ ਚਾਹੁੰਦੇ ਸਨ ਤੁਹਾਨੂੰ ਮਾਰਨਾ, ਪਰ ਉਹ ਆਪ ਮਰ ਗਏ, ਉਹਨਾਂ ਦੀ ਆਸ ਅਧੂਰੀ ਰਹਿ ਗਈ ਹੈ।
ਮੈਂ ਅਬ ਕਰਹੁ ਤੋਰ ਬਿਨਾਸਾ।
ਤਾਂ ਮੈਂ ਹੁਣ ਉਹਨਾਂ ਦੇ ਵੀ ਆਸ ਪੂਰੀ ਕਰਾਂਗਾ। ਉਹਨਾਂ ਦੀ ਖਾਹਿਸ਼ ਸੀ, ਇੱਛਾ ਸੀ ਤੁਹਾਨੂੰ ਮਾਰਨ ਦੀ, ਤਾਂ ਤੁਹਾਨੂੰ ਹੁਣ ਮੈਂ ਵਿਨਾਸ਼ ਅੰਤ ਕਰਾਂਗਾ।
ਕਿਸ ਬਲ ਕੇ ਭਰੋਸੇ ਉਰ ਭੂਲਾ।
ਤਾਂ ਕਿਹੜੀ ਸ਼ਕਤੀ ਤੇ ਕਿਸ ਆਸਰੇ ਤੇ ਮੈਨੂੰ ਭੁਲਾਈ ਬੈਠੇ ਹੋ?
ਮਮ ਸਮ ਬਲੀ ਕਰੇ ਪ੍ਰਤਕੂਲਾ।
ਤਾਂ ਮੇਰੇ ਵਰਗੇ ਐਡੇ ਬਲੀ ਸ਼ਕਤੀਸ਼ਾਲੀ ਦੇ ਜਿਹੜਾ ਉਲਟ ਹੋਣਾ ਕੀਤਾ ਹੈ।
ਕਹਿਬੋ ਅਹੈ ਸੋ ਕਹੋ ਅਬ ਸਮੋ।
ਤਾਂ ਜੋ ਕਹਿਣਾ ਹੈ ਹੁਣ ਕਹਿਣਾ ਕਰੋ, ਹੁਣ ਸਮਾਂ ਹੈ।
ਜਬ ਲਗ ਮੈਂ ਬੂਝਤ ਕਰ ਛਿਮੋ।
ਤਾਂ ਜਿੰਨਾ ਸਮਾਂ ਮੈਂ ਪੁੱਛਦਾ ਉਨਾ ਹੀ ਸਮਾਂ ਹੈ ਤੁਹਾਡੇ ਪਾਸ। ਜੇ ਰਿਸ਼ਤਾ ਮੰਨ ਜਾਓਗੇ ਤਾਂ ਤੁਹਾਡੇ ਸਾਰੇ ਗੁਨਾਹ ਮਾਫ ਕਰ ਦਿਆਂਗਾ।
ਸ੍ਰੀ ਅਰਜਨ ਸੁਣ ਕਰ ਸਭ ਸੌਨ।
ਤਾਂ ਇਉਂ ਚੰਦੂ ਦੀ ਗੱਲ ਸੁਣ ਕਰਕੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ
ਬੋਲੇ ਬਾਕ ਜਿਨਹੁ ਕਿਤ ਭਉ ਨ।
ਬੋਲੇ ਹਾਂ, ਜਿਨ੍ਹਾਂ ਨੂੰ ਕੋਈ ਵੀ ਭਉ ਡਰ ਨਹੀਂ ਹੈ।
ਅਬ ਹਮ ਰਾਵੀ ਚਹੈ ਇਸ਼ਨਾਨ।
ਮਹਾਰਾਜ ਜੀ ਨੇ ਆਖਿਆ, ਅਸੀਂ ਰਾਵੀ ਵਿੱਚ ਇਸ਼ਨਾਨ ਕਰਨਾ ਚਾਹੁੰਦੇ ਹਾਂ।
ਸੇਵਕ ਪੰਚ ਸੰਗ ਦੇਹੁ ਆ ਜਾਨ।
ਪੰਜੇ ਸੇਵਕ ਜਿਹੜੇ ਸਿੱਖ ਸਾਡੇ ਹਨ, ਉਹਨਾਂ ਨੂੰ ਸਾਡੇ ਨਾਲ ਇਸ਼ਨਾਨ ਕਰਨ ਵਾਸਤੇ ਜਾਣ ਦੀ ਆਗਿਆ ਦਿਓ।
ਪੰਜ ਦਿਵਸ ਬੀਤੇ ਇਸ ਭਾਂਤੀ।
ਤਾਂ 5 ਦਿਨ ਇਸ ਤਰ੍ਹਾਂ ਬਤੀਤ ਹੋ ਚੁੱਕੇ ਹਨ।
ਦਏ ਜਾਏ ਅਗਨ ਸਮ ਤਾਤੀ।
ਤਾਂ ਅੱਗ ਵਰਗੀ ਗਰਮ ਸਜ਼ਾ ਸਾਡੇ ਸਰੀਰ ਨੂੰ ਦਿੱਤੀ ਹੈ।
ਪਾਵਨ ਤਨੇ ਪੁਨਹੁ ਜਿਮ ਕਰੈ।
ਤਾਂ ਇਸ਼ਨਾਨ ਕਰਕੇ ਆਪਣੇ ਸਰੀਰ ਨੂੰ ਪਵਿੱਤਰ ਕਰਨਾ ਚਾਹੁੰਦੇ ਹਾਂ।
ਨਿਸ਼ਚਲ ਮਤ ਕਰ ਨਿਸ਼ਚੇ ਧਰੈ।
ਫਿਰ ਉਹ ਤੋਂ ਬਾਅਦ ਵੇਖਾਂਗੇ ਵੀ ਕੀ ਵਿਚਾਰ ਕਰਨੀ ਹੈ।
ਸੁਨ ਕਰ ਦੁਸ਼ਟ ਹਿਰਦੇ ਹਰ ਖਾਇਓ।
ਇਉਂ ਸੁਣ ਕੇ ਚੰਦੂ ਥੋੜਾ ਜਿਹਾ ਪ੍ਰਸੰਨ ਹੋਇਆ ਹੈ।
ਧਰਮ ਬਿਨਾਸ਼ਨ ਤੇ ਡਰ ਪਾਇਓ।
ਉਹਨੇ ਸੋਚਿਆ ਵੀ ਗੱਲ ਹੀ ਬਣ ਗਈ। ਕਿਹਾ ਸੀਗਾ ਨਾ ਵੀ ਗਊ ਦੇ ਚੰਮ ਵਿੱਚ ਮੜ ਕੇ ਤੁਹਾਡਾ ਧਰਮ ਨਾਸ਼ ਕਰਕੇ ਮਾਰਾਂਗਾ, ਵੀ ਜੇ ਇਸ਼ਨਾਨ ਕਰਨਾ ਚਾਹੁੰਦੇ ਆ, ਸਿੱਖਾਂ ਨੂੰ ਨਾਲ ਲਿਜਾਣਾ ਚਾਹੁੰਦੇ ਆ, ਗੱਲ ਮੰਨ ਜਾਣਗੇ ਲੱਗਦਾ ਹੈ। ਤਾਂ ਇਉਂ ਇਹਨੇ ਮਨ ਦੇ ਵਿੱਚ ਨਿਸ਼ਚਾ ਕੀਤਾ ਹੈ।
ਅਬ ਇਹੋ ਮਾਨ ਲਏ ਹੈ ਨਾਤਾ।
ਤਾਂ ਹੁਣ ਤਾਂ ਆ ਕੇ ਮੇਰਾ ਰਿਸ਼ਤਾ ਮੰਨ ਲੈਣਗੇ,
ਸੀਤਲ ਗਾਤ ਹੋਏ ਜਲ ਨਾਤਾ।
ਤਾਂ ਇਸ਼ਨਾਨ ਪਾਣੀ ਕਰਕੇ ਸੁਰਤ ਸਿਰ ਹੋਣਗੇ।
ਇਉ ਵਿਚਾਰ ਕਹਿ ਜਾਏ ਇਸ਼ਨਾਨ ਹੋ।
ਤਾਂ ਇਉਂ ਵਿਚਾਰ ਕੇ ਕਹਿੰਦਾ ਜਾਓ ਇਸ਼ਨਾਨ ਕਰਨ ਵਾਸਤੇ।
ਬਚੇ ਪ੍ਰਾਨ ਕਹਿ ਹੋ ਮਨ ਮਾਨਹੁ।
ਤੁਹਾਡੇ ਪ੍ਰਾਣ ਬਚ ਜਾਣਗੇ ਜੇ ਮੇਰਾ ਕਿਹਾ ਮੰਨ ਲਵੋਗੇ।
ਦਸਕ ਸਿਪਾਹੀ ਕਰ ਸਬਧਾਨੋ।
ਤਾਂ 10 ਕੁ ਸਿਪਾਹੀ ਸਾਵਧਾਨ ਕੀਤੇ ਹਨ।
ਖੜਗ ਸਿਪਰ ਕਹਿ ਸੰਗ ਧਿਆਨੋ।
ਤਾਂ ਸਿਪਾਹੀਆਂ ਨੂੰ ਕਿਹਾ ਤਲਵਾਰਾਂ ਤੇ ਢਾਲਾਂ ਨਾਲ ਲੈ ਕਰਕੇ ਜਾਣਾ ਹੈ।
ਆਪਣੀ ਦ੍ਰਿਸ਼ਟ ਤਰੇ ਤਿਸ ਰਾਖੋ।
ਤਾਂ ਹਮੇਸ਼ਾ ਇਹਨਾਂ ਤੇ ਆਪਣੀ ਨਿਗਾਹ ਬਣਾ ਕੇ ਰੱਖਣੀ ਹੈ।
ਵਹਿਰਤ ਛੂਟੇ ਕਛੂ ਨ ਭਾਖੋ।
ਖਿਆਲ ਰੱਖਣਾ ਜਦੋਂ ਬਾਹਰ ਜਾਣ ਕਿਸੇ ਨਾਲ ਕੋਈ ਗੱਲਬਾਤ ਨਾ ਕਰਨ।
ਇਤ ਉਤ ਦੂਰ ਨ ਜਾਣੇ ਦੇਹੋ।
ਤਾਂ ਇਧਰ ਉਧਰ ਜਾਂ ਦੂਰ ਤੱਕ ਇਹਨਾਂ ਨੂੰ ਕੱਲਿਆਂ ਨਹੀਂ ਜਾਣ ਦੇਣਾ ਹੈ।
ਰਾਵੀ ਤੀਰ ਸਥਿਰਤਾ ਲੇਹੋ।
ਤਾਂ ਰਾਵੀ ਦੇ ਕਿਨਾਰੇ ਇਹਨਾਂ ਨੂੰ ਟਿਕਾ ਕਰਕੇ ਰੱਖਣਾ ਹੈ।
ਅਪਰ ਗਰੀ ਤੇ ਕਹੈ ਹਟਵਾ ਰਾਵਹੁ।
ਤਾਂ ਜੇ ਇਹ ਚਾਹਣ ਵੀ ਇਧਰ ਉਧਰ ਗਲੀਆਂ ਵਿੱਚ ਜਾਣਾ ਨਹੀਂ, ਕਿਸੇ ਬਹੁਤੀਆਂ ਗਲੀਆਂ ਵਿੱਚ ਵੀ ਇਹਨਾਂ ਨੂੰ ਜਾਣ ਨਹੀਂ ਦੇਣਾ ਹੈ।
ਮੱਜਤ ਬੈਠਤ ਕਛੁ ਨ ਅਲਾਵਹੁ।
ਤਾਂ ਜਿੰਨਾ ਸਮਾਂ ਇਹ ਇਸ਼ਨਾਨ ਕਰਨਾ ਚਾਹਣ, ਉੱਥੇ ਬਹਿਣਾ ਚਾਹਣ, ਉਨਾ ਸਮਾਂ ਕੁਝ ਵੀ ਕਹਿਣਾ ਨਹੀਂ ਹੈ।
ਉਦਿਸ ਲਿਆਵਹੁ ਰਹੋ ਪਿਛਾਰੀ।
ਤਾਂ ਇਧਰੋਂ ਜਾਣ ਲੱਗਿਆ ਆਉਣ ਲੱਗਿਆ ਇਹਨਾਂ ਦੇ ਪਿੱਛੇ ਪਿੱਛੇ ਆਉਣਾ ਹੈ।
ਸਿੱਖਨ ਜਿਤ ਇਸ ਰਖੋ ਅਗਾਰੀ।
ਤਾਂ ਸਿੱਖਾਂ ਦੇ ਸਮੇਤ ਇਹਨਾਂ ਨੂੰ ਆਪਣੇ ਅੱਗੇ ਤੋਰ ਕੇ ਲਿਆਉਣਾ ਹੈ।
ਉਨ ਕਹਿ ਕੀਨ ਧਨੀਤ ਕਰਾਈ।
ਤਾਂ ਇਉਂ ਕਹਿ ਕੇ ਆਪਣੇ ਸਿਪਾਹੀਆਂ ਨੂੰ ਤਕੜਾਈ ਕੀਤੀ ਹੈ।
ਸੁਨ ਥਲ ਤੇ ਚਲ ਪਰੇ ਗੁਸਾਈ।
ਇਉਂ ਮੂਰਖ ਤੋਂ ਸੁਣ ਕੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਚੱਲੇ ਹਨ।
ਪਰੇ ਫਲੂਹੇ ਸਰਬ ਸਰੀਰ।
ਤਾਂ ਸਾਰੇ ਸਰੀਰ ਦੇ ਮਹਾਰਾਜ ਜੀ ਦੇ ਫਲੂਏ ਹੋਏ ਹਨ।
ਛਾਦ ਚਾਦਰੇ ਦੀਰਘ ਚੀਰ।
ਤਾਂ ਵੱਡਾ ਚਾਦਰਾ ਲੈ ਕਰਕੇ ਮਹਾਰਾਜ ਜੀ ਨੇ ਸਾਰਾ ਸਰੀਰ ਢਕਿਆ ਹੋਇਆ ਹੈ।
ਉਰਵਾ ਚਰਨ ਚਰੇ ਬ੍ਰਣ ਹੋਏ।
ਤਾਂ ਉਹ ਤਵੀ ਤੇ ਖੜਨ ਕਰਕੇ ਤੇ ਬੈਠਣ ਕਰਕੇ ਤਾਂ ਜਿਹੜੀਆਂ ਪੈਰਾਂ ਦੀਆਂ ਤਲੀਆਂ ਸਨ ਉਹਨਾਂ ਦਾ ਮਾਸ ਵੀ ਸੜਿਆ ਹੋਇਆ ਹੈ।
ਸੁਨੈ ਸੁਨੈ ਧਰ ਪਰ ਧਰ ਜੋਏ।
ਤਾਂ ਜਿਸ ਕਰਕੇ ਹੌਲੀ ਹੌਲੀ ਮਹਾਰਾਜ ਜੀ ਧਰਤੀ ਤੇ ਆਪਣੇ ਚਰਨ ਅਗਾਂਹ ਨੂੰ ਧਰਦੇ ਹਨ।
ਨਿਕਟ ਪਿਰਾਣਾ ਸੇਵਕ ਹੇਰਾ।
ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਨੇੜੇ ਭਾਈ ਪਿਰਾਣਾ ਜੀ ਹੋਏ ਹਨ।
ਗਹਿ ਉਸ ਕੰਧ ਚਲੇ ਤਿਸ ਬੇਰਾ।
ਮਹਾਰਾਜ ਜੀ ਨੇ ਭਾਈ ਪਿਰਾਣੇ ਦੇ ਮੋਢੇ ਤੇ ਹੱਥ ਰੱਖ ਕੇ ਉਹਦਾ ਸਹਾਰਾ ਲੈ ਕੇ ਚੱਲੇ ਹਨ।
ਚਲਤਾ ਦਿਸ ਸੋਟੀ ਇਕ ਮੋਰੀ।
ਤਾਂ ਇਉਂ ਰਾਵੀ ਦੇ ਵੱਲ ਨੂੰ ਜਾਣ ਵਾਸਤੇ ਛੋਟੀ ਜਿਹੀ ਇੱਕ ਗਲੀ ਹੈ।
ਗਮਨਤ ਨਿਕਸੇ ਗੁਰ ਦਿਸ ਓਰੀ।
ਤਾਂ ਉਸ ਗਲੀ ਵਿੱਚ ਦੀ ਲੈ ਕਰਕੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੂੰ ਚੱਲੇ ਹਨ।
ਕੋ ਕੋ ਨਰ ਬਿਖ ਆਨਤ ਨਮੋ।
ਤਾਂ ਕੋਈ ਕੋਈ ਪੁਰਸ਼ ਇਸਤਰੀ ਉਸ ਗਲੀ ਵਿੱਚ ਲੰਘਦਾ ਹੈ। ਜਿਹੜੇ ਲੰਘਦੇ ਹਨ ਉਹ ਮਹਾਰਾਜ ਜੀ ਨੂੰ ਨਮਸਕਾਰਾਂ ਕਰਦੇ ਹਨ।
ਲਾਲ ਵਰਣ ਮੁਖ ਕੋ ਤਿਹ ਸਮੋ।
ਤਾਂ ਸਾਰੇ ਮੁਖ ਤੇ ਛਾਲੇ ਹੋਏ ਹਨ, ਮੂੰਹ ਲਾਲ ਰੰਗ ਦਾ ਹੋਇਆ ਹੈ।
ਭੋਜਨ ਕੀਓ ਨ ਪੀਓ ਪਾਣੀ।
ਮਹਾਰਾਜ ਜੀ ਨੇ ਕਈ ਦਿਨ ਹੋ ਗਏ ਨਾ ਭੋਜਨ ਛਕਿਆ ਤੇ ਨਾ ਪਾਣੀ ਪੀਤਾ ਹੈ।
ਦੁਰਲਭ ਤਨ ਸਜੈ ਖਲ ਖਾਨੀ।
ਤਾਂ ਸਰੀਰ ਕਮਜ਼ੋਰ ਹੋ ਚੁੱਕਾ ਹੈ, ਇੰਨੀ ਭਾਰੀ ਸਜ਼ਾ ਇਸ ਦੁਸ਼ਟ ਨੇ ਦਿੱਤੀ ਹੈ।
ਹੇਰ ਹੇਰ ਨਰ ਉਰ ਵਿਸਮਾਵੈ।
ਜਿਨ੍ਹਾਂ ਮਹਾਰਾਜ ਜੀ ਨੂੰ ਵੇਖਿਆ ਹੈਰਾਨ ਹੁੰਦੇ ਹਨ।
ਕਿਆ ਇਨ ਦਸਾ ਭਈ ਗੁਰ ਜਾਵੈ।
ਕਹਿੰਦੇ ਮਹਾਰਾਜ ਜੀ ਦੀ ਕੀ ਹਾਲਤ ਹੋਈ ਹੈ, ਵੇਖ ਕੇ ਦੁਖੀ ਹੁੰਦੇ ਹਨ।
ਚਿਤ ਕੀ ਬਿਰਤ ਏਕ ਰਸ ਤੈਸੇ।
ਪਰ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੀ ਚਿੱਤ ਦੀ ਬਿਰਤੀ ਇੱਕ ਰਸ ਹੈ।
ਨਿਜ ਆਨੰਦ ਮਹਿ ਪੂਰਬ ਜੈਸੇ।
ਤਾਂ ਜਿਵੇਂ ਪਹਿਲਾਂ ਆਪਣੇ ਆਨੰਦ ਦੇ ਵਿੱਚ ਹਮੇਸ਼ਾ ਰਹਿੰਦੇ ਸਨ,
ਤਨ ਪੀਰਾ ਤੇ ਡਿਗੀ ਨ ਸੋਈ।
ਤਾਂ ਤਨ ਦੁਖੀ ਹੋਣ ਕਰਕੇ ਮਨ ਨਹੀਂ ਡੋਲਿਆ। ਜਿਵੇਂ ਮਹਾਰਾਜ ਜੀ ਦੇ ਬਚਨ ਹਨ, ਮਨ ਨਾ ਡਿੱਗੈ ਤਨ ਕਾਹੇ ਕੋ ਡਰਾਏ, RAM ਨਾਮ ਚਿਤ ਰਹਿਆ ਸਮਾਏ। ਕਿਉਂਕਿ ਵਾਹਿਗੁਰੂ ਦੇ ਨਾਮ ਦੇ ਵਿੱਚ ਮਨ ਜੁੜਿਆ ਹੋਣ ਕਰਕੇ ਉਹ ਫਿਰ ਸਰੀਰ ਦੁਖੀ ਹੋਵੇ ਤੇ ਮਨ ਕਿੱਥੋਂ ਡੋਲਦਾ ਹੈ। ਉਹ ਮਹਾਰਾਜ ਜੀ ਦਾ ਇੱਕ ਬਚਨ ਆਉਂਦਾ, ਉਦਾਹਰਨ ਦਿੱਤੀ ਮਹਾਰਾਜ ਜੀ ਨੇ ਕਿ ਬਰਮੀ ਮਾਰੀ ਸਾਪ ਨਾ ਮਰੇ, ਸੱਪ ਆ ਖੁੱਡ ਦੇ ਵਿੱਚ ਵੜ ਗਿਆ। ਹੁਣ ਖੁੱਡ ਨੂੰ ਕੁੱਟਣ ਨਾਲ ਸੱਪ ਥੋੜੀ ਮਰਦਾ, ਸੱਪ ਤਾਂ ਬਾਹਰ ਨਿਕਲੂ ਤਾਂ ਹੀ ਮਰੂ ਨਾ। ਤਾਂ ਚੰਦੂ ਦਾ ਵਸ ਕੇਵਲ ਸਰੀਰ ਤੱਕ ਹੈ, ਪਰ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਤਾਂ ਸਰੀਰ ਤੋਂ ਪਰੇ ਨੇ। ਤਾਂ ਇਉਂ ਤਾਂ ਉਹਨਾਂ ਦੇ ਸਰੀਰ ਤੇ ਬੇਸ਼ੱਕ ਕਿੰਨਾ ਵੀ ਦੁੱਖ ਹੈ, ਪਰ ਉਹਨਾਂ ਦਾ ਮਨ ਉਸੇ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਤੇ ਆਨੰਦ ਦੇ ਵਿੱਚ ਰਹਿਤ, ਚੜ੍ਹਦੀ ਕਲਾ ਦੇ ਵਿੱਚ ਤੇ ਆਨੰਦ ਦੇ ਸਹਿਤ ਹੈ।
ਮੇਰ ਹਿਲਾਏ ਨ ਜਿਵ ਨਰ ਕੋਈ।
ਤਾਂ ਜਿਵੇਂ ਸਮੇਰ ਪਰਬਤ ਨੂੰ ਕੋਈ ਹਿਲਾ ਨਹੀਂ ਸਕਦਾ ਹੈ।
ਸਨੈ ਸਨੈ ਰਾਵੀ ਕੇ ਤੀਰ।
ਹੌਲੀ ਹੌਲੀ ਰਾਵੀ ਦੇ ਕਿਨਾਰੇ ਪਹੁੰਚੇ ਹਨ।
ਪਹੁੰਚੇ ਥਿਓ ਨੀਰ ਡਗ ਬੜ ਖੀਰ।
ਤਾਂ ਜਾ ਕੇ ਵੇਖਿਆ ਉਸ ਨਦੀ ਦਾ ਪਾਣੀ ਬਹੁਤ ਠੰਡਾ ਹੈ।
ਕਰ ਪੰਚਕ ਤੇ ਮੁਖ ਅਰਬਿੰਦ।
ਤਾਂ ਮਹਾਰਾਜ ਜੀ ਨੇ ਹੱਥਾਂ ਦੇ ਨਾਲ ਆਪਣਾ ਮੁਖ ਧੋਤਾ ਹੈ।
ਕਰਿਓ ਪਖਾਰਨ ਧੀਰ ਮੁਕੰਦ।
ਤਾਂ ਫਿਰ ਮਹਾਰਾਜ ਜੀ ਨੇ ਆਪਣੇ ਜਿਹੜੇ ਚਰਨ ਹਨ ਉਹਨਾਂ ਨੂੰ ਪਾਣੀ ਛੁਆਇਆ ਹੈ।
ਬਿੰਦ ਚੁਰੇ ਕਰ ਮੁਖ ਜਿਤਲਾਇਓ।
ਤਾਂ ਮਹਾਰਾਜ ਜੀ ਨੇ ਫਿਰ ਜਲ ਲੈ ਕਰਕੇ ਕੁਲੇ ਕੀਤੇ ਹਨ।
ਮਹਾ ਉਸ਼ਨਾ ਜੋ ਤਪਤਾਇਓ।
ਤਾਂ ਬਹੁਤ ਗਰਮੀ ਕਰਕੇ ਜਿਹੜਾ ਸਰੀਰ ਤਪਿਆ ਹੋਇਆ ਸੀ,
ਯਹ ਪਦ ਪਦਮ ਲੰਗਾਹ ਪਖਾਰੇ।
ਤਾਂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਨੂੰ ਫੜ ਕਰਕੇ ਭਾਈ ਲੰਗਾਹ ਜੀ ਨੇ ਧੋਤਾ ਹੈ।
ਪਰਵੇਸੇ ਜਲ ਮਹਿ ਮੱਜਨ ਧਾਰੇ।
ਤਾਂ ਇਸ਼ਨਾਨ ਵਾਸਤੇ ਮਹਾਰਾਜ ਜੀ ਦਰਿਆ ਵਿੱਚ ਪ੍ਰਵੇਸ਼ ਹੋ ਗਏ ਹਨ।
ਗਹਿਰ ਨਿਕਸ ਪਟ ਸ਼ੁਸ਼ਕ ਲਿਓ ਹੈ।
ਇਸ਼ਨਾਨ ਕਰਨ ਤੋਂ ਬਾਅਦ ਮਹਾਰਾਜ ਜੀ ਬਾਹਰ ਆ ਗਏ ਤੇ ਸੁੱਕਾ ਕੱਪੜਾ ਲੈਣਾ ਕੀਤਾ ਹੈ।
ਦੇਹ ਛਾਦਨ ਪੁਨਹੁ ਕੀਓ ਹੈ।
ਤਾਂ ਉਸ ਕੱਪੜੇ ਦੇ ਨਾਲ ਆਪਣਾ ਸਰੀਰ ਢੱਕ ਲਿਆ ਹੈ।
ਜਪਜੀ ਪਾਠ ਕਰਤ ਔਰ ਪ੍ਰੇਮਾ।
ਤਾਂ ਜਪਜੀ ਸਾਹਿਬ ਦਾ ਪਾਠ ਕਰਨ ਲੱਗੇ ਹਨ ਚੌਂਕੜਾ ਮਾਰ ਕੇ ਬੜੇ ਪ੍ਰੇਮ ਦੇ ਨਾਲ।
ਜੋ ਸਿੱਖਨ ਕੀ ਠਾਨਤ ਛੇਮਾ।
ਉਹ ਜਪਜੀ ਸਾਹਿਬ ਦਾ ਪਾਠ ਜਿਹੜਾ ਪਾਠ ਸਿੱਖਾਂ ਦੀ ਕਲਿਆਣ ਮੁਕਤੀ ਦੇਣ ਵਾਲਾ ਹੈ।
ਅਨ ਪਹੁੰਚਵ ਸਿੱਖ ਕੀਨ ਨਾਨੇ।
ਮਹਾਰਾਜ ਜੀ ਤੋਂ ਬਾਅਦ ਪੰਜੇ ਸਿੱਖਾਂ ਨੇ ਇਸ਼ਨਾਨ ਕੀਤਾ ਹੈ।
ਗੁਰਬਾਣੀ ਕੋ ਪਾਠ ਬਖਾਨੇ।
ਤਾਂ ਫਿਰ ਉਹਨਾਂ ਵੀ ਜਪਜੀ ਸਾਹਿਬ ਦਾ ਪਾਠ ਕੀਤਾ ਹੈ।
ਕਰੇ ਭਏ ਸਤਿਗੁਰ ਪਰਵਾਰ।
ਤਾਂ ਪੰਜੇ ਸਿੱਖ ਮਹਾਰਾਜ ਜੀ ਦੇ ਆਲੇ ਦੁਆਲੇ ਖੜੇ ਹਨ।
ਜਪਜੀ ਪਾਠ ਸੁਨਿਓ ਨਿਰਧਾਰ।
ਇਉਂ ਜਪਜੀ ਸਾਹਿਬ ਦਾ ਪਾਠ ਕੀਤਾ ਤੇ ਸੁਣਿਆ ਹੈ।
ਭੋਗ ਪਾਏ ਕਰ ਸੀਸ ਨਿਵਾਇਓ।
ਇੱਕ ਓੰਕਾਰ ਤੋਂ ਲੈ ਕੇ ਸ਼ਲੋਕ ਪੜ੍ਹਿਆ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਭੋਗ ਪਾ ਕੇ ਫਤਿਹ ਬੁਲਾ ਕੇ ਤਾਂ ਸਿਰ ਨਿਵਾ ਕੇ ਮੱਥਾ ਟੇਕਿਆ ਹੈ।
ਸੁਨ ਸਿੱਖਨ ਸਨ ਬਾਕਾ ਲਾਇਓ।
ਫਿਰ ਸਿੱਖਾਂ ਤਾਈਂ ਮਹਾਰਾਜ ਜੀ ਬੋਲੇ ਹਨ,
ਅਬ ਹਮ ਚਹੈ ਪਰਲੋਕ ਪਿਆਨਾ।
ਭਾਈ ਹੁਣ ਚਾਹੁੰਦੇ ਹਾਂ ਅਸੀਂ ਪਰਲੋਕ ਜਾਣਾ,
ਚਿਤ ਜਮ ਹਤ ਹਤ ਸਕਲ ਹਮ ਠਾਨਾ।
ਤਾਂ ਜਿਵੇਂ ਅਸੀਂ ਕਰਨਾ ਚਾਹੁੰਦੇ ਸੀ ਉਸੇ ਤਰ੍ਹਾਂ ਕੀਤਾ ਹੈ।
ਸ੍ਰੀ ਹਰਿ ਗੋਬਿੰਦ ਸੰਗਮ ਲੀਜੈ।
ਤਾਂ ਹੁਣ ਅੰਮ੍ਰਿਤਸਰ ਸਾਹਿਬ ਜਾ ਕੇ ਸਾਡੇ ਸਾਹਿਬਜ਼ਾਦੇ ਨੂੰ ਮਿਲਣਾ ਹੈ।
ਹਮ ਦਿਸ ਤੇ ਬਹੁ ਧੀਰਜ ਦੀਜੈ।
ਤਾਂ ਉਹਦੀ ਉਮਰ ਛੋਟੀ ਹੈ, ਇਸ ਕਰਕੇ ਸਾਡੇ ਵੱਲੋਂ ਉਹਨਾਂ ਨੂੰ ਧੀਰਜ ਦੇਣਾ ਹੈ।
ਕਰੋ ਨ ਸੋਗ ਗੋਬਿੰਦ ਗੁਣ ਗਾਵੋ।
ਤਾਂ ਸਾਹਿਬਜ਼ਾਦੇ ਨੂੰ ਕਹਿਣਾ, ਪੁੱਤਰ ਤਾਂ ਕਦੇ ਵੀ ਸ਼ੋਕ ਨਹੀਂ ਕਰਨਾ, ਦੁੱਖ ਨਹੀਂ ਮਨਾਉਣਾ, ਹਮੇਸ਼ਾ ਪਰਮੇਸ਼ਰ ਦਾ ਨਾਮ ਜਪਦਿਆਂ ਚੜ੍ਹਦੀ ਕਲਾ ਵਿੱਚ ਰਹਿਣਾ ਹੈ।
ਅਪਰ ਸਰਬ ਕੋ ਕਹੋ ਮਿਟਾਵੋ।
ਤਾਂ ਜੇ ਕੋਈ ਹੋਰ ਵੀ ਵਿਰਾਗ ਕਰੇ, ਰੋਵੇ, ਤਾਂ ਉਹਨਾਂ ਨੂੰ ਵੀ ਹੌਸਲਾ ਦੇਣਾ ਤੇ ਉਹਨਾਂ ਨੂੰ ਵੀ ਕਹਿਣਾ ਵੀ ਨਾਮ ਜਪੋ, ਚੜ੍ਹਦੀ ਕਲਾ ਦੇ ਵਿੱਚ ਰਹਿਣਾ। ਮਹਾਰਾਜ ਜੀ ਨੇ ਬਚਨ ਕਹੇ ਸਨ, ਤੀਜੇ ਪਾਤਸ਼ਾਹ ਦੇ ਪਰਥਾਏ ਭਾਈ ਸੁੰਦਰ ਜੀ ਨੇ ਲਿਖਿਆ ਹੈ, ਮਤ ਮੈਂ ਪਿੱਛੇ ਕੋਈ ਰੋਵਸੀ ਸੋ ਮੈਂ ਮੂਲ ਨ ਭਾਇਆ। ਤਾਂ ਕਹਿੰਦੇ ਤਾਂ ਰੋਣਾ ਨਹੀਂ ਹੈ। ਭਗਤਾਂ ਨੇ ਏਦਾਂ ਵੀ ਬਚਨ ਆਖੇ, ਕਬੀਰ ਸੰਤ ਮੂਏ ਕਿਆ ਰੋਈਐ ਜੋ ਆਪਣੇ ਗ੍ਰਹਿ ਜਾਏ, ਰੋਵ ਸਾਗਤ ਬਾਪਰੇ ਜੋ ਹਟੈ ਹਾਟ ਬਿਕਾਏ। ਜਿਹੜੇ ਪੂਰੇ ਹੁੰਦੇ ਉਹਨਾਂ ਵਾਸਤੇ ਰੋਣਾ ਨਹੀਂ ਬਣਦਾ ਹੈ। ਤਾਂ ਮਹਾਰਾਜ ਕਹਿੰਦੇ ਆ ਸਾਰਿਆਂ ਨੂੰ ਨਾਮ ਜਪਣ ਬਾਰੇ ਕਹਿਣਾ ਹੈ।
ਸਾਜਿਦ ਹੋਏ ਤਖਤ ਪਰ ਰਾਜਹੁ।
ਤਾਂ ਸਾਡੇ ਸਾਹਿਬਜ਼ਾਦੇ ਨੂੰ ਸਾਡੇ ਵੱਲੋਂ ਹੁਕਮ ਕਰਨਾ ਵੀ ਹੁਣ ਤਖਤ ਬਣਾ ਕੇ ਤਖਤ ਤੇ ਬੈਠੇ ਹੋ, ਤਾਂ ਸ਼ਸਤਰ ਧਾਰੀ ਹੋਣਾ ਹੈ।
ਜਥਾ ਸਕਤ ਸੈਨਾ ਸੰਗ ਸਾਜਹੁ।
ਤਾਂ ਜਿੰਨਾ ਹੋ ਸਕੇ ਵੱਧ ਤੋਂ ਵੱਧ ਸੈਨਾ ਦੀ ਭਰਤੀ ਕਰਨੀ ਹੈ।
ਪ੍ਰਥਮ ਚੰਦੂ ਤੇ ਪਲਟਾ ਲੀਜੈ।
ਤਾਂ ਸਭ ਤੋਂ ਪਹਿਲਾਂ ਚੰਦੂ ਦੇ ਪਾਸੋਂ ਬਦਲਾ ਲੈਣਾ ਹੈ।
ਹਤ ਹੋ ਕੁਮੌਤ ਮਹਾ ਦੁਖ ਦੀਜੈ।
ਤਾਂ ਦੁੱਖ ਦੇ ਕੇ ਇਹਨੂੰ ਕਮੌਤੇ ਮਾਰਨਾ ਹੈ।
ਸ੍ਰੀ ਗੁਰੂ ਅਮਰਦਾਸ ਕੀ ਅੰਸ਼।
ਤਾਂ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਦੀ ਅੰਸ਼ ਵੰਸ਼ ਵਿੱਚੋਂ
ਨਿਕਟ ਹਕਾਰੋ ਕੁਲ ਅਤ ਕੰਸ਼।
ਤਾਂ ਉਹ ਵੀ ਆਪਣੇ ਕੁਲ ਦੇ ਸੂਰਜ ਹਨ, ਉਹਨਾਂ ਸਾਰਿਆਂ ਨੂੰ ਆਪਣੇ ਪਾਸ ਸੱਦਣਾ ਹੈ।
ਪ੍ਰਥਮ ਰੀਤ ਕਰ ਲੀਜੈ ਟੀਕਾ।
ਤਾਂ ਪਹਿਲਾਂ ਜਿਹੜੀ ਰੀਤ ਉਹ ਕਰੀਦੀ ਹੈ ਵੀ ਟਿੱਕਾ ਲਵਾਉਣਾ ਗੁਰਤਾ ਗੱਦੀ ਦਾ। ਜੇ ਬਾਬਾ ਬੁੱਢਾ ਸਾਹਿਬ ਜੀ ਨੇ ਭਾਈ ਲਹਿਣੇ ਨੂੰ ਗੁਰਤਾ ਗੱਦੀ ਦਾ ਟਿੱਕਾ ਦਿੱਤਾ ਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਆਖਿਆ, ਲਹਿਣਿਆ ਹੁਣ ਅੰਗਦ ਬਣ ਗਿਆ। ਤੀਜੇ ਪਾਤਸ਼ਾਹ ਬਾਬਾ ਅਮਰਦਾਸ ਸੀ, ਬਾਬਾ ਬੁੱਢਾ ਸਾਹਿਬ ਜੀ ਤੋਂ ਤਿਲਕ ਲਵਾਇਆ, ਗੁਰਤਾ ਗੱਦੀ ਤੇ ਬਹਾਇਆ ਤੇ ਆਖਿਆ ਅੱਜ ਤੋਂ ਤੁਸੀਂ ਗੁਰੂ ਅਮਰਦਾਸ।
ਤੀਜੇ ਪਾਤਸ਼ਾਹ ਨੇ ਬਾਬਾ ਬੁੱਢਾ ਸਾਹਿਬ ਜੀ ਤੋਂ ਗੁਰਤਾ ਗੱਦੀ ਦਾ ਤਿਲਕ ਲਵਾਇਆ ਤੇ ਆਖਿਆ, ਜੇਠਿਆ ਹੁਣ ਤੂੰ ਪੁੱਤ ਜੇਠਾ ਨਹੀਂ ਰਿਹਾ, ਅੱਜ ਤੋਂ ਤੂੰ ਗੁਰੂ ਰਾਮਦਾਸ ਹੈ। ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੂੰ ਤਿਲਕ ਲਵਾਇਆ। ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀ ਨੇ ਆਖਿਆ, ਕਹਿੰਦੇ ਅੱਜ ਤੋਂ ਤੂੰ ਸਾਡਾ ਸਾਹਿਬਜ਼ਾਦਾ ਨਹੀਂ, ਸਾਡਾ ਗੁਰੂ ਵੀ ਹੈ। ਆਪੇ ਗੁਰ ਚੇਲਾ ਕਿਹਾ ਨਾ ਦਸਵੇਂ ਪਾਤਸ਼ਾਹ ਨੇ, ਤਾਂ ਗੁਰੂ ਵੀ ਹੈ ਤੇ ਚੇਲਾ ਵੀ ਹੈ। ਤਾਂ ਇਉਂ ਪੰਜਵੇਂ ਪਾਤਸ਼ਾਹ ਨੂੰ ਕਿਸੇ ਦਿਨ ਤਿਲਕ ਲਵਾਇਆ ਸੀ ਗੁਰੂ ਰਾਮਦਾਸ ਸਾਹਿਬ ਜੀ ਨੇ ਬਾਬੇ ਬੁੱਢੇ ਤੋਂ। ਤੇ ਅੱਜ ਮਹਾਰਾਜ ਕਹਿ ਰਹੇ ਜਾ ਕੇ ਸਭ ਤੋਂ ਪਹਿਲੀ ਰੀਤ ਇਹ ਕਰਨੀ ਵੀ ਬਾਬਾ ਬੁੱਢਾ ਸਾਹਿਬ ਜੀ ਕੋਲੋਂ ਤੇ ਬਾਲ ਹਰਗੋਬਿੰਦ ਸਾਹਿਬ ਨੂੰ ਗੁਰਤਾ ਗੱਦੀ ਦਾ ਤਿਲਕ ਲਵਾਉਣਾ ਹੈ।
ਸਕਲ ਬਦਨ ਸੰਗ ਕਹਿ ਵਚਨੀਕਾ।
ਤਾਂ ਜਿਹੜੇ ਜਿੰਨੇ ਵੀ ਵੱਡੇ ਸਿੱਖ ਹੋਣ ਸਾਰਿਆਂ ਦਾ ਅਦਬ ਸਤਿਕਾਰ ਕਰਨਾ ਹੈ।
ਰਿਦ ਆਦਿਕ ਸਿੱਖਨ ਸਨਮਾਨਹੁ।
ਤਾਂ ਬਾਬਾ ਬੁੱਢਾ ਜੀ ਤੋਂ ਲੈ ਕਰਕੇ ਆਦਿਕ ਜਿੰਨੇ ਵੀ ਬਜ਼ੁਰਗ ਸਿੱਖ ਹਨ ਸਾਰਿਆਂ ਦਾ ਭਾਈ ਵਿਸ਼ੇਸ਼ ਸਨਮਾਨ ਕਰਨਾ ਹੈ।
ਪੁਰਾ ਗੁਰਨ ਕੀ ਰੀਤ ਪ੍ਰਮਾਨਹੁ।
ਤਾਂ ਗੁਰੂ ਘਰ ਦੀ ਜਿਹੜੀ ਮਰਿਆਦਾ ਹੈ ਉਹਨੂੰ ਬਰਕਰਾਰ ਰੱਖਣਾ ਹੈ।
ਨਈ ਰੀਤ ਇਕ ਰਣ ਕੀ ਕੀਜਹਿ।
ਤਾਂ ਇੱਕ ਨਵੀਂ ਰੀਤ ਕਰਨੀ ਹੈ ਉਹ ਹੁਣ ਤਾਂ ਸ਼ਸਤਰ ਰੱਖਣੇ ਆ ਕੋਲੇ, ਤੇ ਸ਼ਸਤਰ ਰੱਖ ਕੇ ਤੇ ਜਿਹੜਾ ਦੁਸ਼ਮਣ ਹੋਵੇ ਚੜ੍ਹ ਕੇ ਆਵੇ ਉਹਦੇ ਨਾਲ ਜੰਗ ਯੁੱਧ ਕਰਨਾ ਹੈ।
ਅਪਰ ਪ੍ਰਥਮ ਸਮ ਗਤੀ ਚਲੀਜੈ।
ਤਾਂ ਬਾਕੀ ਜਿਵੇਂ ਗੁਰੂ ਘਰ ਦੀ ਮਰਿਆਦਾ ਹੈ ਉਹਨੂੰ ਜਿਉਂ ਦਾ ਤਿਉਂ ਬਰਕਰਾਰ ਰੱਖਣਾ ਹੈ।
ਤਾਹ ਦੇਹ ਨਹਿ ਕਰਿਓ ਹਮਾਰੀ।
ਫਿਰ ਮਹਾਰਾਜ ਜੀ ਨੇ ਇੱਕ ਬਚਨ ਹੋਰ ਆਖਿਆ, ਭਾਈ ਸਾਡੇ ਸਰੀਰ ਦਾ ਸੰਸਕਾਰ ਨਹੀਂ ਕਰਨਾ ਹੈ।
ਇਹ ਪਰਵਾਹ ਇਸ ਸਲਤਾ ਬਾਰੀ।
ਤਾਂ ਇਹ ਚੱਲਦੇ ਪ੍ਰਵਾਹ ਦੇ ਵਿੱਚ ਸਾਡਾ ਸਰੀਰ ਜਲ ਪ੍ਰਵਾਹ ਕਰ ਦੇਣਾ ਹੈ।
ਦਰਸ਼ਨ ਹਮਰੋ ਇਹੋ ਦਰਿਆਓ।
ਇਹ ਦਰਿਆ ਹੀ ਸਾਡੇ ਦਰਸ਼ਨ ਹਨ।
ਉੱਤਰ ਦਿਸ ਸਿਰ ਦਖਣ ਪਾਓ।
ਉੱਤਰ ਵਾਲੇ ਪਾਸੇ ਸਿਰ ਤੇ ਦੱਖਣ ਵਾਲੇ ਪਾਸੇ ਸਾਡੇ ਚਰਨ ਕਰਨੇ ਹਨ।
ਏਕ ਰਬਾਬੀ ਤਬ ਚਲ ਆਇਓ।
ਕਿਉਂ ਮਹਾਰਾਜ ਜੀ ਨੇ ਸਾਰੀ ਰੀਤ ਸਮਝਾ ਦਿੱਤੀ। ਇੰਨੇ ਨੂੰ ਤਾਂ ਇੱਕ ਰਬਾਬੀ ਚੱਲ ਕੇ ਆਇਆ ਹੈ।
ਆਤ ਦਿਤਾਰਾ ਗੁਰ ਦਰਸਾਇਓ।
ਤਾਂ ਉਹਨੇ ਹੱਥ ਵਿੱਚ ਦੁਤਾਰਾ ਫੜਿਆ ਤੇ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਨੂੰ ਉਹਨੇ ਵੇਖਿਆ ਹੈ।
ਕਹਾਂ ਕਹਾਂ ਕੋ ਕੀਰਤਨ ਕਰੋ।
ਉਹਨੇ ਆ ਕੇ ਮਹਾਰਾਜ ਜੀ ਨੂੰ ਮੱਥਾ ਟੇਕਿਆ। ਮਹਾਰਾਜ ਜੀ ਨੇ ਆਖਿਆ, ਭਾਈ ਤੂੰ ਰਬਾਬੀ ਆ, ਕੀਰਤਨ ਜਾਣਦਾ ਹੈ ਤੇ ਗੁਰਬਾਣੀ ਦੇ ਸ਼ਬਦਾਂ ਦਾ ਕੀਰਤਨ ਗਾ ਕਰਕੇ ਸੁਣਾਉਣਾ ਕਰ, ਕਿਉਂਕਿ ਉਹ ਬਚਨ ਕਹਿੰਦੇ ਸਨ ਗੁਰਬਾਣੀ ਵਿੱਚ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ, ਆਪ ਤਰੇ ਸਗਲੇ ਕੁਲ ਤਾਰੇ, ਹਰ ਦਰਗਹਿ ਪਰਸੋਂ ਜਾਏਗਾ। ਕੀਰਤਨ ਐਸਾ ਨਿਰਮੋਲਕ ਹੀਰਾ ਹੈ, ਇਹਨੂੰ ਕਰਨ ਵਾਲੇ, ਇਹਨੂੰ ਸੁਣਨ ਵਾਲੇ ਆਪ ਤੇ ਆਪਣੀਆਂ ਕੁਲਾਂ ਦਾ ਉਧਾਰ ਕਰ ਲੈਂਦੇ ਆ। ਤੇ ਵੇਖੋ ਪਹਿਲਾਂ ਜਪਜੀ ਸਾਹਿਬ ਪੜ੍ਹਿਆ ਤੇ ਹੁਣ ਮਹਾਰਾਜ ਕਹਿੰਦੇ ਭਾਈ ਤੂੰ ਰਬਾਬੀ ਆ ਤੇ ਸਾਨੂੰ ਕੀਰਤਨ ਗਾ ਕੇ ਸੁਣਾ।
ਥਲਤਾ ਤੀਰ ਰਚਰ ਥਲ ਫਿਰਹੋ।
ਤਾਂ ਇਉਂ ਸੋਹਣਾ ਥਾਂ ਵੇਖ ਕਰਕੇ ਮਹਾਰਾਜ ਜੀ ਨੇ ਬੈਠਣ ਵਾਸਤੇ ਕਿਹਾ ਹੈ।
ਗੁਰੂ ਪਛਾਨੇ ਬੰਧਨ ਕੀਨ।
ਤਾਂ ਉਹਨੇ ਜਾਣ ਲਿਆ ਵੀ ਇਹ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਫੇਰ ਦੁਬਾਰਾ ਮੱਥਾ ਟੇਕਿਆ ਹੈ।
ਗਾਵਨ ਲਗਿਓ ਸ਼ਬਦ ਰਸ ਭੀਨ।
ਤਾਂ ਸ਼ਬਦਾਂ ਦਾ ਰਸ ਲੈ ਲੈ ਕਰਕੇ ਸ਼ਬਦ ਗਾਉਂਦਾ ਹੈ।
ਬ੍ਰਹਮਾਦਿਕ ਲਗ ਗੁਰ ਗੁਰ ਤਿਆਰੀ।
ਤਾਂ ਹੁਣ ਅਲੌਕਿਕ ਦ੍ਰਿਸ਼ ਉਹਦਾ ਵਰਣਨ ਕਰਦੇ ਹਨ ਜਿਹੜਾ ਕਵੀਆਂ ਦਾ ਇਹ ਇੱਕ ਕਵਿਤਾ ਲਿਖਣ ਦਾ ਢੰਗ ਹੁੰਦਾ। ਕਹਿੰਦੇ ਇਹ ਉਹ ਚੀਜ਼ਾਂ ਦਾ ਮੈਂ ਹੁਣ ਬਿਆਨ ਕਰਨ ਲੱਗਾ ਜਿਹੜੀਆਂ ਆਮ ਸੰਸਾਰ ਨੂੰ ਦਿਖਾਈ ਨਹੀਂ ਦਿੰਦੀਆਂ। ਉਹ ਗੁਪਤ ਸ਼ਕਤੀਆਂ ਜਿਹੜੀਆਂ ਇਹਨਾਂ ਅੱਖਾਂ ਦੇ ਨਾਲ ਆਪਾਂ ਵੇਖ ਨਹੀਂ ਸਕਦੇ, ਪਰ ਇਹ ਮਹਾਤਮਾ ਮਹਾਂਪੁਰਖਾਂ ਨੂੰ ਹੀ ਦਿਸਦੀਆਂ ਨੇ। ਤਾਂ ਕਹਿਣ ਲੱਗੇ ਬ੍ਰਹਮਾ ਆਦਿਕ ਲਗ ਕਰ ਗੁਰ ਤਿਆਰੀ, ਬ੍ਰਹਮਾ ਆਦਿਕ ਤੋਂ ਲੈ ਕਰਕੇ ਸਾਰਿਆਂ ਨੇ ਜਾਣਾ, ਮਹਾਰਾਜ ਜੀ ਨੇ ਤਿਆਰੀ ਕੀਤੀ ਹੈ।
ਇੰਦਰਾਦਿਕ ਸੁਰ ਗੁਰ ਸੁਰ ਝਾਰੀ।
ਤਾਂ ਇੰਦਰ ਤੋਂ ਲੈ ਕਰਕੇ ਉਹਨਾਂ ਦਾ ਗੁਰੂ ਬ੍ਰਹਿਸਪਤ, ਉਹ ਸਾਰੇ ਦੇਵਤੇ ਮਹਾਰਾਜ ਜੀ ਦੇ ਦਰਸ਼ਨਾਂ ਵਾਸਤੇ ਆਏ ਹਨ।
ਵਿਦਿਆ ਧਰ ਉਤਵਾਇਲ ਆਏ।
ਤਾਂ ਵਿਦਿਆ ਧਰ ਵਾਲੇ ਦੇਵਤੇ ਜਿਹੜੇ ਹਨ ਉਹ ਵੀ ਆਏ ਹਨ।
ਕਿੰਨਰ ਜਛ ਅਪਛਰਾ ਲਿਆਏ।
ਤਾਂ ਕਿੰਨਰ, ਜੱਛ ਤੇ ਅਪਛਰਾਂ ਵੀ ਆਈਆਂ ਹਨ।
ਸਕਲ ਬਾਯੂ ਗਨ ਸਿੱਧ ਅਰ ਚਾਰਨ।
ਤਾਂ ਸਿੱਧ ਆਏ, ਭੱਟ ਆਏ ਤੇ ਸਮੂਹ ਦੇਵਤੇ ਆਏ ਹਨ।
ਨਭ ਥਿਤ ਜੈ ਜੈ ਕਰਹਿ ਉਚਾਰਨ।
ਤਾਂ ਉਹ ਸਾਰੇ ਆਕਾਸ਼ ਵਿੱਚ ਖੜ ਕੇ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੀ ਜੈ ਜੈਕਾਰ ਕਰਦੇ ਹਨ।
ਭਇਓ ਬਿਵਾਨ ਸਹਿਤ ਅਸਮਾਨ।
ਉਹ ਆਪੋ ਆਪਣੇ ਵਾਹਨਾਂ ਤੇ ਆਏ ਸੀ ਤੇ ਆਕਾਸ਼ ਦੇ ਵਿੱਚ ਵਿਮਾਨਾਂ ਦੇ ਸਹਿਤ ਖੜੇ ਹਨ।
ਪਸਰੀ ਜਹ ਤਹ ਜੋਤ ਮਹਾਨ।
ਤਾਂ ਜਿੱਥੇ ਕਿਤੇ ਉਹਨਾਂ ਦੀ ਜੋਤ ਪਸਰ ਰਹੀ ਹੈ।
ਗੋਰਖਨਾਥ ਲੀਏ ਗਣ ਚੇਲਾ।
ਤਾਂ ਗੋਰਖਨਾਥ ਆਪਣੇ ਚੇਲਿਆਂ ਦੇ ਸਹਿਤ ਆਇਆ ਹੈ।
ਪੀਰ ਅਜਮਤੀ ਮੇਲ ਸਕੇਲਾ।
ਤਾਂ ਕਰਾਮਾਤੀ ਪੀਰਾਂ ਦਾ ਵੀ ਮੇਲਾ ਆਕਾਸ਼ ਵਿੱਚ ਲੱਗ ਗਿਆ ਹੈ।
ਗੁਪਤ ਆਏ ਸਭ ਮੰਗਲ ਕਰਹਿ।
ਤਾਂ ਗੁਪਤ ਲੋਕ ਦੇ ਵਾਸੀ ਆ ਕੇ ਉਹ ਵੀ ਮੰਗਲ ਕਰਦੇ ਹਨ।
ਪਰਵਾਰਤ ਚਹੁ ਦਿਸ ਮਹਿ ਫਿਰਹਿ।
ਤਾਂ ਉਹ ਆਕਾਸ਼ ਦੇ ਵਿੱਚ ਚਾਰੇ ਪਾਸੇ ਘੇਰਾ ਘੱਤ ਕੇ ਖੜੇ ਹਨ।
ਸਤਿਗੁਰ ਚਰਤ ਕਹੈ ਕੋ ਸੁਨੈ।
ਤਾਂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੀ ਕੋਈ ਵਡਿਆਈ ਕਰ ਰਿਹਾ ਤੇ ਕੋਈ ਸੁਣ ਰਿਹਾ ਹੈ।
ਬਿਸਮਤ ਹੋਏ ਕਰ ਉਰ ਮਹਿ ਗੁਨੈ।
ਤਾਂ ਹੈਰਾਨ ਹੋ ਕੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਗੁਣ ਕਹਿ ਰਹੇ ਹਨ।
ਇਮ ਸਮ ਧੀਰਜ ਧਰਣੀ ਮਾਹੇ।
ਤਾਂ ਕਹਿੰਦੇ ਇਹਨਾਂ ਵਰਗਾ ਧੀਰਜ ਧਰਤੀ ਤੇ ਕੋਈ ਹੋਰ ਨਹੀਂ ਹੈ ਕਿਸੇ ਕੋਲ। ਜਿੰਨਾ ਧੀਰਜ ਗੁਰੂ ਅਰਜਨ ਸਾਹਿਬ ਜੀ ਦੇ ਵਿੱਚ ਹੈ, ਏਡਾ ਧੀਰਜ ਦੁਨੀਆ ਦੇ ਵਿੱਚ ਕਿਸੇ ਕੋਲੇ ਨਹੀਂ ਹੈ।
ਜਗ ਮੈਂ ਅਪਰ ਵਿਚਾਰੀਏ ਕਾਹੇ।
ਤਾਂ ਕਹਿੰਦੇ ਵਿਚਾਰ ਕਿਹਦੀ ਕਰੀਏ, ਕੋਈ ਇਹਨਾਂ ਵਰਗਾ ਹੋਵੇ ਤਾਂ ਕਹੀਏ। ਜਿੱਦਾਂ ਬਚਨ ਆਖਿਆ ਨਾ ਮਹਾਰਾਜ ਜੀ ਨੇ, ਇੱਕ ਕਹਿਬੇ ਕਉ ਸੋਭਾ ਨਹੀਂ ਦੇਖਾ ਹੀ ਪਰਵਾਨ। ਕਿਸੇ ਦੀ ਉਦਾਹਰਨ ਦੇ ਸਕਦੇ ਨਾ ਵੀ ਇਹ ਬੰਦਾ ਫਲਾਨਾ ਸਿਉਂ ਵਰਗਾ, ਇਹ ਫਲਾਨਾ ਸਿਉਂ ਵਰਗਾ ਜਾਪਦਾ, ਉਦਾਂ ਦੇਖਣ ਨੂੰ ਲੱਗਦਾ। ਪਰ ਕਹਿੰਦੇ ਜੇ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਵਰਗਾ ਕੋਈ ਹੋਵੇ ਤਾਂ ਉਦਾਹਰਨ ਦਈਏ, ਇਹਨਾਂ ਦੇ ਵਰਗਾ ਹੈ ਹੀ ਕੋਈ ਨਹੀਂ। ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਵਰਗਾ ਜੇ ਕੋਈ ਹੈ ਤਾਂ ਕੇਵਲ ਗੁਰੂ ਅਰਜਨ ਸਾਹਿਬ ਨਹੀਂ, ਤਾਂ ਇਹਨਾਂ ਦੀ ਵਿਚਾਰ ਤੇ ਹੁੰਦੀ ਨਹੀਂ ਹੈ।
ਅਜਰ ਜਰਨ ਕੀ ਅਵਧ ਦਿਖਾਈ।
ਤਾਂ ਨਾ ਜਰੇ ਜਾਣ ਵਾਲਿਆਂ ਨੂੰ ਜਰਨ ਦੀ ਹੱਦ ਮਹਾਰਾਜ ਜੀ ਨੇ ਵਿਖਾਈ ਹੈ।
ਅਸਟ ਸ਼ਕਤ ਅਤ ਦੁਖ ਅਤ ਪਾਈ।
ਮਹਾਨ ਸ਼ਕਤੀਆਂ ਦੇ ਹੁੰਦਿਆਂ ਹੋਇਆਂ ਵੀ ਮਹਾਰਾਜ ਜੀ ਨੇ ਇੰਨੇ ਦੁੱਖ ਸਰੀਰ ਤੇ ਸਹਾਰੇ ਹਨ।
ਨਹਿ ਸੰਕਲਪ ਹਿਰਦੇ ਮਹਿ ਕੀਨਾ।
ਕੋਈ ਵੀ ਸੰਕਲਪ ਨਹੀਂ ਕੀਤਾ ਹੈ।
ਦੋਖੀ ਕਹੁ ਕਰਬੇ ਸੁਖ ਹੀਨਾ।
ਜੇ ਚਾਹੁੰਦੇ ਇੱਕ ਬਚਨ ਦੇ ਨਾਲ ਆਪਣੇ ਦੋਖੀਆਂ ਨੂੰ ਸੁੱਖ ਤੋਂ ਹੀਣਾ ਕਰ ਦਿੰਦੇ,
ਇਨਕੀ ਉਪਮਾ ਇਨਹੂ ਬਨੈ।
ਤਾਂ ਇਹਨਾਂ ਦੀ ਉਪਮਾ ਇਹਨਾਂ ਨੂੰ ਹੀ ਬਣਦੀ ਹੈ।
ਸਹੀ ਸਜਾਏ ਨਾ ਆਨੀ ਮਾਨੈ।
ਇੰਨੀ ਸਜ਼ਾ ਸਰੀਰ ਤੇ ਸਹਾਰਨ ਕਰ ਲਈ, ਪਰ ਦੋਸ਼ੀਆਂ ਦਾ ਨਾਸ਼ ਕਰਨ ਵਾਸਤੇ ਇੱਕ ਜਿਹੜਾ ਸੰਕਲਪ ਹੈ ਉਹ ਮਨ ਵਿੱਚ ਨਹੀਂ ਕੀਤਾ ਹੈ।
ਅਨਿਕ ਪ੍ਰਕਾਰ ਗਗਨ ਮਹਿ ਕਹੈ।
ਤਾਂ ਇਉਂ ਆਕਾਸ਼ ਦੇ ਵਿੱਚ ਖਲੋ ਕਰਕੇ ਸਾਰੇ ਜਾਣੇ ਉਪਮਾ ਕਰਦੇ ਹਨ।
ਅਬ ਆਵਹਿ ਸਗਰੇ ਚਿਤ ਚਹੈ।
ਤਾਂ ਚਾਹੁੰਦੇ ਹਨ ਕਿ ਹੁਣ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸਰੀਰ ਛੱਡ ਕੇ ਆ ਜਾਣ।
ਸ੍ਰੀ ਸਤਿਗੁਰ ਤਬ ਕੁਸ਼ਾ ਮਗਾਈ।
ਤਾਂ ਇਧਰ ਦੱਸਦੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਕੁਸ਼ਾ ਜਿਹੜੀ ਦੱਬ ਹੈ ਉਹ ਮੰਗਾਈ ਹੈ।
ਤਿਸ ਦਿਜ ਕੇ ਘਰ ਤੇ ਸਮੁਦਾਈ।
ਤਾਂ ਉਹ ਕਿਸੇ ਬ੍ਰਾਹਮਣ ਦੇ ਘਰ ਸੀ, ਫਿਰ ਉੱਥੋਂ ਮੰਗਾਉਣਾ ਕੀਤੀ ਹੈ।
ਆਪ ਤਰਨ ਅਵਨੀ ਪਰ ਕੀਨਾ।
ਤਾਂ ਧਰਤੀ ਤੇ ਵਿਛਾ ਕੇ ਤੇ ਉਹਦੇ ਤੇ ਇੱਕ ਕੱਪੜਾ ਵਿਛਾਇਆ ਹੈ।
ਬਿਸਦਾ ਚਾਦਰ ਉੱਪਰ ਦੀਨਾ।
ਤਾਂ ਫਿਰ ਮਹਾਰਾਜ ਜੀ ਆਪ ਉਹਦੇ ਉੱਪਰ ਲੇਟ ਗਏ ਹਨ।
ਪੌੜ ਗਏ ਆਛਾਦਿਓ ਬਦਨ।
ਤਾਂ ਇਉਂ ਮਹਾਰਾਜ ਜੀ ਵਿਛਾਈ ਕਰਕੇ ਆਪ ਪੈ ਗਏ ਤੇ ਆਪਣੇ ਸਰੀਰ ਤੇ ਇੱਕ ਵੱਡਾ ਚਾਦਰਾ ਲਿਆ ਹੈ।
ਗਮਨ ਕਰਨ ਬੈਕੁੰਠ ਨਿਜ ਸਦਨ।
ਤਾਂ ਹੁਣ ਚਾਹੁੰਦੇ ਹਨ ਵੀ ਸਰੀਰ ਛੱਡ ਕੇ ਸੱਚਖੰਡ ਚਲੇ ਜਾਈਏ।
ਤਿਆਗ ਦੇਹ ਜਬ ਬੜੇ ਵਿਮਾਨਾ।
ਤਾਂ ਮਹਾਰਾਜ ਜੀ ਸਰੀਰ ਤਿਆਗ ਕੇ ਤੇ ਵਿਮਾਨ ਚੜ੍ਹ ਗਏ ਹਨ।
ਆਨੇ ਡੰਕ ਸੁਰ ਬ੍ਰਿੰਦ ਨਿਸ਼ਾਨਾ।
ਤਾਂ ਜਿਹੜੇ ਦੇਵਤੇ ਹਨ ਉਹਨਾਂ ਨੇ ਨਗਾਰਿਆਂ ਤੇ ਜਿਹੜੇ ਜਾਂ ਧੌਂਸੇ ਹਨ ਉਹਨਾਂ ਤੇ ਚੋਭਾਂ ਲਾਈਆਂ ਹਨ।
ਮੰਜੁਲ ਫੂਲਨ ਅੰਜੁਲ ਡਾਰ ਹੈ।
ਤਾਂ ਬੁੱਕ ਭਰ ਭਰ ਕੇ ਫੁੱਲਾਂ ਦੀਆਂ ਤੇ ਮਹਾਰਾਜ ਜੀ ਤੇ ਵਰਖਾ ਕਰਦੇ ਹਨ।
ਜੈ ਜੈ ਏਕੋ ਬਾਰ ਉਚਾਰ ਹੈ।
ਸਾਰਿਆਂ ਨੇ ਜੈ ਜੈਕਾਰ ਕੀਤੀ, ਗੁਰੂ ਅਰਜਨ ਸਾਹਿਬ ਜੀ ਮਹਾਰਾਜ ਤੁਹਾਡੀ ਜੈ ਹੋਵੇ, ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਤੁਹਾਡੀ ਜੈ ਹੋਵੇ, ਤਾਂ ਜੈ ਜੈਕਾਰ ਉਚਾਰਨ ਕਰਦੇ ਹਨ।
ਬਾਰ ਆਰਤੀ ਪੁੰਜ ਉਤਾਰ ਹੈ।
ਤਾਂ ਮਹਾਰਾਜ ਜੀ ਦੀ ਆਰਤੀ ਗਾ ਰਹੇ ਹਨ।
ਧੂਪ ਧੁਖਾਵ ਹੈ ਸੁਗੰਧ ਬਿਖਾਰ ਹੈ।
ਤਾਂ ਧੂਪ ਧੁਖਾਉਂਦੇ ਸੁਗੰਧੀਆਂ ਖਿਲਾਰ ਰਹੇ ਹਨ।
ਆਸ ਉਤਸਵ ਕੋ ਸਗਰੇ ਧਾਰ ਹੈ।
ਤਾਂ ਅਤਿਅੰਤ ਉਤਸ਼ਾਹ ਕੀਤਾ ਹੈ, ਖੁਸ਼ੀਆਂ ਸਾਰਿਆਂ ਨੇ ਮਨਾਈਆਂ ਹਨ।
ਨਮਸਕਾਰ ਕਰ ਬੰਦ ਵਿਖਾਰ ਹੈ।
ਤਾਂ ਸਾਰਿਆਂ ਨੇ ਮਹਾਰਾਜ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ ਹੈ।
ਭਇਓ ਆਕਾਸ਼ ਅਰਣ ਹੀ ਬਰਣਾ।
ਤਾਂ ਕਹਿੰਦੇ ਆਕਾਸ਼ ਦਾ ਰੰਗ ਵੀ ਅੱਜ ਲਾਲ ਹੋ ਗਿਆ ਹੈ।
ਦਿਸਤ ਲੋਕ ਅਚਰਜ ਉਰ ਕਰਣਾ।
ਤਾਂ ਧਰਤੀ ਤੇ ਜਿਨ੍ਹਾਂ ਲੋਕਾਂ ਨੇ ਆਕਾਸ਼ ਨੂੰ ਵੇਖਿਆ ਵੀ ਲਾਲ ਰੰਗ ਦਾ ਹੋਇਆ, ਉਹ ਹੈਰਾਨ ਹੋ ਗਏ ਹਨ।
ਸਿੱਖ ਕੀ ਸੁਤਾ ਜਾਨ ਤਬ ਗਈ।
ਤਾਂ ਦੂਜੇ ਪਾਸੇ ਚੰਦੂ ਦੀ ਨੂੰਹ ਦੀ ਗੱਲ ਸੁਣੋ, ਕਹਿੰਦੇ ਤਾਂ ਉਹ ਸਿੱਖ ਦੀ ਧੀ ਆ, ਉਹਨੂੰ ਪਤਾ ਲੱਗ ਗਿਆ ਹੈ
ਤ੍ਰਿਣ ਸਮ ਤਨ ਪਰ ਹਰ ਸੰਗ ਭਈ।
ਬਈ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸਰੀਰ ਛੱਡ ਗਏ ਹਨ। ਜਦੋਂ ਉਹਨੂੰ ਪਤਾ ਲੱਗਿਆ ਉਹ ਜਿਵੇਂ ਕੱਖਾਂ ਨੂੰ ਪਾਸੇ ਕਰ ਦਈਦਾ ਤੇ ਏਦਾਂ ਕੱਖ ਵਾਂਗੂ ਹੌਲਾ ਜਾਣ ਕੇ ਸਰੀਰ ਤਿਆਗ ਦਿੱਤਾ ਹੈ।
ਘਰ ਮਹਿ ਪਰੀ ਨ ਕਿਨਹੂ ਜਾਨੀ।
ਘਰੇ ਮਰੀ ਪਈ ਆ, ਕਿਸੇ ਨੂੰ ਪਤਾ ਨਹੀਂ ਲੱਗਿਆ ਹੈ।
ਭਈ ਗੁਰੂ ਸੰਗ ਭਾਗ ਮਹਾਨੀ।
ਤਾਂ ਵੱਡਿਆਂ ਭਾਗਾਂ ਵਾਲੀ ਮਹਾਰਾਜ ਜੀ ਦੇ ਚਰਨਾਂ ਵਿੱਚ ਜਾ ਪਹੁੰਚੀ ਹੈ।
ਉਰਧ ਗੁਰੂ ਕੋ ਚਲਿਓ ਵਿਮਾਨਾ।
ਉਧਰ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦਾ ਵਿਮਾਨ ਜਾ ਰਿਹਾ ਹੈ।
ਗਣ ਦੇਵਨ ਕੋ ਸੰਗ ਪਇਆਨਾ।
ਮਹਾਰਾਜ ਜੀ ਨੂੰ ਛੱਡਣ ਵਾਸਤੇ ਸਮੂਹ ਦੇਵਤੇ ਜਾ ਰਹੇ ਹਨ।
ਰਾਗਨ ਰਾਚ ਅਪਛਰਾ ਨਾਚਹਿ।
ਰਾਗੀ ਰਾਗ ਗਾ ਰਹੇ ਹਨ, ਅਪਛਰਾਂ ਨੱਚ ਰਹੀਆਂ ਹਨ।
ਚਲਹਿ ਅਗਾਰੀ ਕੌਤਕ ਮਾਚਹਿ।
ਤਾਂ ਅੱਗੇ ਅੱਗੇ ਚੱਲਦੇ ਹਨ, ਅਨੇਕਾਂ ਪ੍ਰਕਾਰ ਦੇ ਕੌਤਕ ਹੋ ਰਹੇ ਹਨ।
ਜਹ ਲਗ ਜਿਸ ਕੀ ਸਕਤ ਪਇਆਨਨ।
ਤਾਂ ਇਹ ਜਿਹੜੇ ਦੇਵਤੇ ਆ, ਕਵੀ ਸੰਤੋਖ ਸਿੰਘ ਸਾਹਿਬ ਜੀ ਕਹਿੰਦੇ ਸਾਰੇ ਸੱਚਖੰਡ ਨਹੀਂ ਗਏ ਇਹ। ਇਹ ਆਪੋ ਆਪਣੀਆਂ ਪੁਰੀਆਂ ਤੱਕ ਹੀ ਇਹਨਾਂ ਦੀ ਪਹੁੰਚ ਹੈ। ਤਾਂ ਜਿੱਥੇ ਜਿੱਥੇ ਤੱਕ ਕਿਸੇ ਦੀ ਸਮਰੱਥਾ, ਕੋਈ ਜਾ ਸਕਦਾ ਸੀ, ਤੇ ਉੱਥੇ ਤੱਕ ਦੇਵਤੇ ਚੱਲ ਕੇ ਗਏ ਹਨ।
ਔਰ ਫਿਰਹਿ ਤਿਸ ਕਰ ਉਚਨਾਨਨ।
ਤਾਂ ਜਿੱਥੇ ਤੱਕ ਇਹਨਾਂ ਦੀ ਪਹੁੰਚ ਸੀ, ਉੱਥੇ ਪਹੁੰਚ ਕੇ ਫਿਰ ਖਲੋ ਜਾਂਦੇ ਆ ਤੇ ਮਹਾਰਾਜ ਜੀ ਨੂੰ ਜਾਣ ਲੱਗਿਆ ਨਮਸਕਾਰ ਕਰਦੇ ਆ ਤੇ ਓਨਾ ਸਮਾਂ ਖੜੇ ਰਹਿੰਦੇ ਜਿੰਨਾ ਸਮਾਂ ਮਹਾਰਾਜ ਜੀ ਅੱਖਾਂ ਤੋਂ ਓਹਲੇ ਨਹੀਂ ਹੋ ਜਾਂਦੇ ਹਨ।
ਗੋਰਖ ਆਦਿ ਪੀਰ ਸਭ ਮੁਰੇ।
ਤਾਂ ਗੋਰਖ ਆਦਿ ਤੋਂ ਲੈ ਕਰਕੇ ਸਾਰੇ ਪੀਰਾਂ ਨੇ ਮੁੜਨਾ ਕੀਤਾ ਹੈ।
ਬੰਦਨ ਕਰ ਕਰ ਨਿਜ ਥਲ ਫਿਰੇ।
ਤਾਂ ਸਾਰਿਆਂ ਨੇ ਮਹਾਰਾਜ ਜੀ ਦੇ ਚਰਨਾਂ 'ਚ ਮੱਥਾ ਟੇਕਿਆ ਮੁੜਨ ਲੱਗਿਆ, ਆਖਿਆ, ਮਹਾਰਾਜ ਤੁਸੀਂ ਧੰਨ ਹੋ।
ਇੰਦਰ ਆਦਿ ਪੁਨੈ ਬੰਦਨ ਧਾਰੀ।
ਤਾਂ ਸਵਰਗ ਦਾ ਰਾਜਾ ਇੰਦਰ ਹੈ ਤੇ ਉਹ ਵੀ ਸਵਰਗ ਦੇ ਵਿੱਚ ਜਦੋਂ ਪਹੁੰਚ ਗਿਆ ਤੇ ਉਹਨੇ ਵੀ ਮੱਥਾ ਟੇਕ ਕੇ ਘਰੇ ਰੁਕਣਾ ਕੀਤਾ ਹੈ।
ਤੇ ਸੰਗ ਗੁਰ ਚਲੇ ਅਗਾਰੀ।
ਤਾਂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸਵਰਗ ਤੋਂ ਵੀ ਪਰੇ ਜਿਹੜਾ ਉਹਨਾਂ ਦਾ ਘਰ ਹੈ, ਉੱਥੇ ਜਾ ਰਹੇ ਹਨ।
ਬ੍ਰਹਮ ਲੋਕ ਲਗ ਬ੍ਰਹਮਾ ਸਾਥ।
ਤਾਂ ਬ੍ਰਹਮ ਲੋਕ ਤੱਕ ਬ੍ਰਹਮਾ ਵੀ ਨਾਲ ਗਿਆ ਹੈ।
ਪੁਨ ਆਗੇ ਗਮਨੇ ਗੁਰਨਾਥ।
ਤਾਂ ਬ੍ਰਹਮ ਲੋਕ ਤੋਂ ਵੀ ਪਰੇ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਗਏ ਹਨ।
ਆਪਣੇ ਸਦਨ ਬੈਕੁੰਠ ਪਹੁੰਚੇ।
ਤਾਂ ਮਹਾਰਾਜ ਗੁਰੂ ਅਰਜਨ ਸਾਹਿਬ ਜੀ ਆਪਣੇ ਘਰ ਸੱਚਖੰਡ ਗਏ ਹਨ।
ਸਰਬ ਲੋਕ ਤੇ ਅਹੈ ਜੋ ਊਚੇ।
ਤਾਂ ਸਾਰਿਆਂ ਲੋਕਾਂ ਤੋਂ ਜਿਹੜਾ ਸੱਚਖੰਡ ਉਹ ਭਾਈ ਉੱਚਾ ਹੈ।
ਕੇਤਕ ਦਿਨ ਸੁਰ ਗਣ ਬਚ ਕਹੈ।
ਤਾਂ ਕਈ ਦਿਨਾਂ ਤੱਕ ਜਿਹੜੇ ਦੇਵਤੇ ਸਨ ਉਹ ਮਹਾਰਾਜ ਜੀ ਬਾਰੇ ਬਚਨ ਵਿਲਾਸ ਕਰਦੇ ਰਹੇ ਸਨ।
ਸਤਿਗੁਰ ਚਰਤ ਸੋ ਅਚਰਜ ਅਹੈ।
ਕਿ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਕੌਤਕ ਜਿਹੜੇ ਸਨ ਉਹ ਹੈਰਾਨੀਜਨਕ ਸਨ।
ਜਿਨ ਸਮਾਨਤਾ ਕਰਹਿ ਨ ਕੋਇ।
ਗੁਰੂ ਅਰਜਨ ਦੇਵ ਸਾਹਿਬ ਜੀ ਵਰਗਾ ਨਾ ਪਿੱਛੇ, ਨਾ ਅੱਜ ਤੇ ਨਾ ਅੱਗੇ ਹੋਵੇਗਾ।
ਭੂਤ ਨ ਭਇਓ ਭਵਿੱਖ ਨ ਹੋਇ।
ਤਾਂ ਕਹਿੰਦੇ ਅਸੀਂ ਤੇ ਨਾ ਸੁਣਿਆ ਹੈ ਤੇ ਨਾ ਸੁਣਾਂਗੇ।
ਦੋ।